ਅੱਜ ਦਾ ਤੁਸੀਂ ਕੀ ਕਹਿਣਾ ਚਾਹੋਗੇ?
ਹਾਂਜੀ, ਬੇਸਿਕਲੀ ਜੋ ਇਹ ਔਟਿਜ਼ਮ ਮੇਰਾ ਨਾਮ ਅਤੁਲ ਮਦਾਨ ਹੈ ਜੀ, ਮੈਂ ਕਲੀਨਿਕਲ ਸਾਈਕੋਲੋਜਿਸਟ ਹਾਂ ਔਰ ਅੱਜ ਦਾ ਜਿਹੜਾ ਹੈ ਸਾਡਾ ਮਕਸਦ ਸੀਗਾ, ਜਿਹੜਾ ਔਟਿਜ਼ਮ ਅਵੇਅਰਨੈਸ ਡੇ ਹੈ 2 ਅਪ੍ਰੈਲ ਨੂੰ, ਇਹ ਵਰਲਡ ਔਟਿਜ਼ਮ ਅਵੇਅਰਨੈਸ ਡੇ ਦੇ ਲੈਵਲ ਦੇ ਉੱਤੇ, ਇਸ ਉਪਲਕਸ਼ ਦੇ ਉੱਤੇ ਅਸੀਂ ਇਹ ਇੱਕ ਅਵੇਅਰਨੈਸ ਕੈਂਪੇਨ ਚਲਾ ਰਹੇ ਸੀ, ਜਿਹਦੇ ਅੰਦਰ ਅਸੀਂ ਇਹ ਦੱਸਣਾ ਚਾਹ ਰਹੇ ਸੀਗੇ ਕਿ ਔਟਿਜ਼ਮ ਬੇਸਿਕਲੀ ਕੀ ਹੈ।
ਨਾਮ ਬੋਲ ਕੇ ਸ਼ੁਰੂ।
ਸੋ ਔਟਿਜ਼ਮ ਨੂੰ ਅਸੀਂ ਅਗਰ ਸ਼ਾਰਟ ਵਿੱਚ ਸਮਝਣਾ ਚਾਹੀਏ ਤੇ ਇਸ ਦੇ ਮੇਨਲੀ ਤਿੰਨ ਪੁਆਇੰਟ ਨੇ। ਸਭ ਤੋਂ ਪਹਿਲਾ ਪੁਆਇੰਟ ਇਹ ਹੈਗਾ ਕਿ ਇਸ ਦੇ ਅੰਦਰ ਸਾਡੇ ਬੱਚੇ ਜਿਹੜੇ ਹੁੰਦੇ ਨੇ, ਉਹ ਪ੍ਰੋਪਰਲੀ ਕਮਿਊਨੀਕੇਟ ਨਹੀਂ ਕਰ ਪਾਉਂਦੇ, ਜਾਂ ਤੇ ਉਹਨਾਂ ਕੋਲੋਂ ਸ਼ਬਦ ਨਹੀਂ ਹੁੰਦੇ ਔਰ ਜੇ ਸ਼ਬਦ ਹੁੰਦੇ ਵੀ ਨੇ ਤੇ ਉਹ ਪ੍ਰੋਪਰਲੀ ਗੱਲਬਾਤ ਨਹੀਂ ਕਰ ਪਾਉਂਦੇ। ਦੂਸਰਾ ਪੁਆਇੰਟ ਹੁੰਦਾ ਹੈ ਇਸ ਦੇ ਅੰਦਰ ਸੋਸ਼ਲ ਡੈਫਿਸਿਟ। ਇਹ ਬੱਚੇ ਆਪਣੀ ਉਮਰ ਮੁਤਾਬਿਕ ਆਪਣੇ ਆਪ ਹੈਲੋ ਨਹੀਂ, ਬਾਏ ਨਹੀਂ, ਜਾਂ ਆਪਣੇ ਆਪ ਵਿੱਚ ਜ਼ਿਆਦਾ ਇਨਵੋਲਵ ਰਹਿਣਾ ਜਾਂ ਸਟ੍ਰੇਂਜਰਸ ਦੇ ਨਾਲ ਸੋਸਾਇਟਲ ਲੈਵਲ ਤੇ ਬਹੁਤ ਜ਼ਿਆਦਾ ਮਿਕਸਅਪ ਨਾ ਹੋਣਾ। ਤੀਸਰੀ ਚੀਜ਼ ਇਸ ਦੇ ਅੰਦਰ ਹੁੰਦੀ ਹੈ ਕਿ ਅਗਰ ਇਹ ਵਾਲੇ ਬੱਚੇ ਸਾਡੇ ਕੁਝ ਸੈਂਸਰੀ ਇਸ਼ੂਜ਼ ਦੀ ਵਜ੍ਹਾ ਨਾਲ ਕੁਝ ਸਟੀਰੀਓਟਿਪੀਕਲ ਬਿਹੇਵੀਅਰ ਸ਼ੋ ਕਰਦੇ ਨੇ, ਜਿਹਦੇ ਅੰਦਰ ਹੈਂਡ ਫਲੈਪਿੰਗ ਹੋ ਸਕਦੀ ਹੈ, ਚੀਜ਼ਾਂ ਦੀ ਸਮੈਲਿੰਗ ਹੋ ਸਕਦੀ ਹੈ, ਕੰਨਾਂ ਤੇ ਹੱਥ ਰੱਖਣਾ ਹੋ ਸਕਦਾ ਹੈ, ਗੋਲ-ਗੋਲ ਘੁੰਮਣਾ ਹੋ ਸਕਦਾ ਹੈ। ਇਹ ਸਾਡਾ ਮੇਨ ਮਕਸਦ ਸਿਰਫ ਇਸ ਨੂੰ ਇਹ ਦੱਸਣਾ ਇਸ ਕਰਕੇ ਜ਼ਰੂਰੀ ਸੀਗਾ ਕਿਉਂਕਿ ਇਹਦੇ ਟ੍ਰੀਟਮੈਂਟ ਵਾਸਤੇ ਜੋ ਸਭ ਤੋਂ ਇੰਪੋਰਟੈਂਟ ਚੀਜ਼ ਹੈ, ਉਹ ਹੈ ਅਰਲੀ ਇੰਟਰਵੈਂਸ਼ਨ। ਅਰਲੀ ਇੰਟਰਵੈਂਸ਼ਨ ਦਾ ਮਤਲਬ ਹੈ below the age of 5 years, 5 ਸਾਲ ਤੋਂ ਜਿੰਨਾ ਪਹਿਲੇ ਬੱਚੇ ਦਾ ਅਗਰ ਟ੍ਰੀਟਮੈਂਟ ਸ਼ੁਰੂ ਕਰ ਦਿੱਤਾ ਜਾਏ, ਉਸ ਦੇ ਅੰਦਰ ਉਨੇ ਹੀ ਸਿਗਨੀਫੀਕੈਂਟ ਇੰਪਰੂਵਮੈਂਟ ਆਉਣ ਦੇ ਚਾਂਸਸ ਹੁੰਦੇ ਨੇ।
ਜੇ 5 ਸਾਲ ਤੋਂ ਉੱਪਰ ਹੋਵੇ ਤਾਂ ਕਿੰਨੇ?
ਸੋ ਦੇਖੋ, ਇਸ ਤਰ੍ਹਾਂ ਹੈ, ਅਜੇ ਕੀ ਹੈ ਕਿ ਬ੍ਰੇਨ ਜਿਹੜਾ ਹੈ ਸਟਾਰਟਿੰਗ ਦੇ ਇਅਰਸ ਵਿੱਚ ਬਣ ਰਿਹਾ। ਇਹਦਾ ਮਤਲਬ ਨਹੀਂ ਹੈ ਕਿ 5 ਸਾਲ ਤੋਂ ਬਾਅਦ ਇੰਪਰੂਵਮੈਂਟ ਨਹੀਂ ਹੋ ਪਾਏਗੀ।
ਕਿੰਨੇ ਸਾਲ ਤੱਕ ਹੋ ਸਕਦਾ?
ਲੇਕਿਨ ਇਹ ਗ੍ਰੈਜੂਅਲੀ ਕਿਹਾ ਜਾਂਦਾ ਹੈ ਕਿ ਜਿਵੇਂ ਜਿਵੇਂ ਬ੍ਰੇਨ ਸਾਡਾ ਵੱਡਾ ਹੁੰਦਾ ਜਾਂਦਾ ਹੈ ਏਜ ਦੇ ਨਾਲ, ਉਹ ਉਨਾ ਹੀ ਕ੍ਰਿਸਟਲਾਈਜ਼ਡ ਹੋਣ ਲੱਗ ਜਾਂਦਾ ਹੈ। ਕ੍ਰਿਸਟਲਾਈਜ਼ਡ ਹੋਣ ਦਾ ਮਤਲਬ ਕਿ ਧੀਰੇ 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 ਬ੍ਰੇਨ, ਅਗਰ ਪੰਜਾਬੀ ਚ, ਅਗਰ ਜਨਰਲ ਭਾਸ਼ਾ ਚ ਕਹੀਏ ਤੇ ਪੱਕਣਾ ਸ਼ੁਰੂ ਹੋ ਜਾਂਦਾ ਹੈ, ਜੋ ਕਿ ਬਹੁਤ ਨੈਚੁਰਲ ਫਿਨੋਮੀਨਾ ਹੈ।
ਠੀਕ ਹੋਣ ਦੀ ਸੰਭਾਵਨਾ ਕਦ ਤੱਕ ਹੁੰਦੀ ਹੈ?
ਸਾਡੇ ਸਾਰੇ ਚ ਹੁੰਦਾ ਹੈ।
ਤੁਸੀਂ ਜਿਵੇਂ ਜਨਰਲੀ ਸੁਣਿਆ ਹੁੰਦਾ ਹੈ ਕਿ ਅਸੀਂ ਕਹਿੰਦੇ ਹਾਂ ਕਿ ਛੋਟੇ ਹੁੰਦੇ ਹਰ ਚੀਜ਼ ਜਲਦੀ ਸਿੱਖੀ ਜਾਂਦੀ ਹੈ। ਸੋ ਜਿਵੇਂ ਇਹ ਕੋਈ ਬਿਮਾਰੀ ਨਹੀਂ ਹੈ, ਕੰਡੀਸ਼ਨ ਹੈ, ਤੇ ਜਿੰਨੀ ਜਲਦੀ ਇਹਦਾ ਡਾਇਗਨੋਜ਼ ਹੋ ਜਾਏਗਾ, ਉਨੀ ਜਲਦੀ ਬੱਚਾ ਉਸ ਚੀਜ਼ਾਂ ਨੂੰ ਸਿੱਖਣਾ ਸ਼ੁਰੂ ਕਰ ਦਿੰਦਾ।
ਇਹ ਕਾਸਟ ਵਾਈਜ਼ ਕੀ ਹੈਗਾ?
ਕਾਸਟ ਵਾਈਜ਼ ਦੇਖੋ, ਇਸ ਦਾ ਜਿਹੜਾ ਅਗਰ ਟ੍ਰੀਟਮੈਂਟ ਅਗਰ ਗੱਲ ਕਰੀਏ ਤੇ ਇਸ ਦੇ ਅੰਦਰ 600 700 ਰੁਪਏ ਪਰ ਸੈਸ਼ਨ ਤੋਂ ਸ਼ੁਰੂ ਹੋ ਜਾਂਦਾ ਹੈ, ਬਟ ਇਹ ਡਿਪੈਂਡ ਕਰਦਾ ਹੈ ਕਿ ਇਹ ਇੱਕ ਸੈਸ਼ਨ ਜਿਹੜਾ 45 ਮਿੰਟ ਦਾ ਹੁੰਦਾ ਹੈ, ਕਿਸ ਬੱਚੇ ਨੂੰ ਕਿੰਨੀ ਕੁ ਫ੍ਰੀਕੁਐਂਸੀ ਦੇ ਅੰਦਰ ਜ਼ਰੂਰਤ ਹੈ। ਲੇਕਿਨ ਕਿਉਂਕਿ ਇਹ ਚਾਰਜੇਸ ਬਹੁਤ ਮਹਿੰਗੇ ਹੁੰਦੇ ਨੇ, ਇਸ ਕਰਕੇ ਅਸੀਂ ਇਸ ਚੀਜ਼ ਦੇ ਉੱਤੇ ਬੜੀ ਕੋਸ਼ਿਸ਼ ਕਰੀਦੀ ਹੈ ਕਿ ਅਗਰ ਕੋਈ ਇਕਨੋਮਿਕਲ ਗਰਾਊਂਡ ਦੇ ਉੱਤੇ ਅਗਰ ਕੋਈ ਐਲੀਜੀਬਲ ਪਰਸਨ ਹੈਗੇ ਨੇ ਤੇ ਉਹਨਾਂ ਨੂੰ ਸਿਗਨੀਫੀਕੈਂਟ ਲੈਵਲ ਦੇ ਉੱਤੇ ਫੀਸ ਸਬਸਿਡੀ ਪ੍ਰੋਵਾਈਡ ਕਰਾਈ ਜਾਏ, ਜੋ ਕਿ ਸਾਡਾ ਜਿਹੜਾ ਟਰਸਟ ਹੈ, foundation, care for autism foundation, ਉਹ ਇਸ ਚੀਜ਼ ਨੂੰ ਆਪਣੇ ਪਰਸਨਲ ਲੈਵਲ ਦੇ ਉੱਤੇ ਬੀਅਰ ਕਰਦਾ ਹੈ।
Thank you.